ਉਹਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਯਾਦਵਿੰਦਰ ਕਰਫਿਊ ਜੀ, ਜੀ ਆਇਆਂ ਨੂੰ।
ਧੰਨਵਾਦ ਨਵਜੋਤ ਜੀ ਔਰ ਸਾਰੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਖਬਰਾਂ ਦੀ ਗੱਲ ਕਰੀਏ, ਸਭ ਤੋਂ ਪਹਿਲੀ ਤੇ ਅਹਿਮ ਖਬਰ ਆ, ਕਰਤਾਰਪੁਰ ਦੇ ਲਾਂਘੇ ਲਈ ਪੰਜਾਬ ਤੇ ਭਾਰਤ ਵਾਲੇ ਪਾਸਿਓਂ ਕੰਮ ਹੋਇਆ ਸ਼ੁਰੂ। ਕਿਸਾਨ ਲੱਖਾ ਸਿੰਘ ਨੇ 16 ਏਕੜ ਜ਼ਮੀਨ ਕਰਤਾਰਪੁਰ ਦੇ ਲਾਂਘੇ ਲਈ ਦਿੱਤੀ। ਖਹਿਰਾ ਕਰਕੇ ਆਮ ਆਦਮੀ ਪਾਰਟੀ ਦਾ ਏਕਾ ਫੇਰ ਟਲਿਆ। ਆਮ ਆਦਮੀ ਪਾਰਟੀ ਨੇ ਰੱਖੀ ਸ਼ਰਤ ਕਿ ਖਹਿਰਾ ਨੂੰ ਨਹੀਂ ਲਾਵਾਂਗੇ। ਪੰਜ ਵਿਧਾਇਕਾਂ ਦੀ ਪਾਰਟੀ ਨਾਲ ਚੱਲ ਰਹੀ ਸੀ ਗੱਲਬਾਤ ਤੇ ਪੰਜੇ ਵਿਧਾਇਕ ਖਹਿਰਾ ਧੜੇ ਦੇ ਸਨ ਵਿਧਾਇਕ। ਲੋਕ ਸਭਾ ਚੋਣਾਂ ਦੇ ਪਹਿਲੇ ਪੜਾਅ ਲਈ ਨੋਟੀਫਿਕੇਸ਼ਨ ਜਾਰੀ। ਗੱਤਕੇ ਨੂੰ ਪੇਟੈਂਟ ਕਰਾਉਣ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਨੇ ਪ੍ਰਾਈਵੇਟ ਕੰਪਨੀ ਖਿਲਾਫ ਦਿੱਤਾ ਬਿਆਨ, ਕਿਹਾ ਵਿਰਾਸਤ ਨੂੰ ਨਹੀਂ ਕਰਵਾਇਆ ਜਾ ਸਕਦਾ ਪੇਟੈਂਟ। ਖਾਲਸਾਈ ਜਾਹੋ ਜਲਾਲ ਨਾਲ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਲਾ ਮਹੱਲਾ ਅੱਜ ਤੋਂ ਸ਼ੁਰੂ। ਹਾਈ ਕੋਰਟ ਵੱਲੋਂ ਉਮਰਾ ਨੰਗਲ ਨੂੰ ਨੋਟਿਸ ਜਾਰੀ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਪਰਨੀਤ ਕੌਰ ਦੇ ਹੱਕ 'ਚ ਵਿੱਢੀ ਚੋਣ ਮੁਹਿੰਮ। ਟਕਸਾਲੀਆਂ ਨੇ ਕਿਹਾ ਖਡੂਰ ਸਾਹਿਬ ਸੀਟ ਤੇ ਖਹਿਰਾ ਦੀ ਅਪੀਲ ਤੇ ਵਿਚਾਰ ਜਾਰੀ। ਖਹਿਰਾ ਨੇ ਕਿਹਾ ਸੀ Paramjit Kaur Khalra ਦੇ ਪੱਖ 'ਚ ਜੇਜੇ ਸਿੰਘ ਨੂੰ ਨਾ ਉਤਾਰਿਆ ਜਾਵੇ। ਲਾਸਟ ਖਬਰ ਆ, ਡੇਰਿਆਂ ਨੂੰ ਲੈ ਕੇ ਸਿਆਸਤ ਭਖੀ। ਡੇਰਾ ਸਿਰਸਾ ਦੇ ਬਾਰੇ ਕਾਂਗਰਸ ਦਾ ਰੁਖ ਨਰਮ, ਸੁਖਬੀਰ ਪਹੁੰਚੇ ਡੇਰਾ ਬਿਆਸ। ਇਹ ਸਨ ਅਹਿਮ ਖਬਰਾਂ।
ਇੰਡੀਆ ਨਿਊਜ਼ ਟਰੈਕ, ਖਾਸ ਖਬਰਾਂ ਤੇ ਵਿਚਾਰ ਵਟਾਂਦਰਾ।
ਯਾਦਵਿੰਦਰ ਜੀ, ਬੜੀ ਦਿਨਾਂ ਤੋਂ ਇਹ ਖਬਰ ਉਡੀਕੀ ਜਾ ਰਹੀ ਸੀ ਕਿ ਹੁਣ ਭਾਰਤ ਵਾਲੇ ਪਾਸਿਓਂ ਵੀ ਕਰਤਾਰਪੁਰ ਲਾਂਘੇ ਦੇ ਲਈ ਕੰਮ ਸ਼ੁਰੂ ਹੋ ਜਾਵੇ। ਸੋ ਕਿਸਾਨ ਲੱਖਾ ਸਿੰਘ ਨੇ ਲੱਖਾਂ ਦੀ ਨਹੀਂ ਕਰੋੜਾਂ ਦੀ ਜ਼ਮੀਨ ਦੇਣ ਦਾ ਲਈ ਦਿਲ ਖੋਲ ਦਿੱਤਾ। 16 ਏਕੜ ਦੀ ਜ਼ਮੀਨ ਦੇ ਰਹੇ ਨੇ ਉਹ।
ਬਿਲਕੁਲ 16 ਏਕੜ ਜ਼ਮੀਨ ਦਿੱਤੀ ਔਰ ਬੜੀ ਇੰਟਰਸਟਿੰਗ ਗੱਲ ਆ। ਦੇਖੋ, ਕਿਸੇ ਧਰਮ 'ਚ ਜਾਂ ਸਾਡੀ ਵਿਰਾਸਤ 'ਚ, ਸਾਡੇ ਕਲਚਰ 'ਚ ਕਿੰਨੀ ਤਾਕਤ ਹੁੰਦੀ ਹੈ। ਜਦੋਂ ਇਹ ਦੌੜ ਲੱਗੀ ਹੋਵੇ ਕਿ ਪੈਸੇ ਤੋਂ ਬਿਨਾਂ ਕਿਸੇ ਨੂੰ ਕੁਝ ਨਜ਼ਰ ਨਾ ਆਉਂਦਾ ਹੋਵੇ, ਉਸ ਦੌਰ ਦੇ ਅੰਦਰ ਇੱਕ ਕਿਸਾਨ ਕਹਿ ਰਿਹਾ ਕਿ ਆ ਜ਼ਮੀਨ ਲੈ ਲਓ, ਸਰਕਾਰ ਨੂੰ ਜੋ ਠੀਕ ਲੱਗਦਾ ਮੁਆਵਜ਼ਾ ਦੇ ਦੇ।
ਜੀ।
ਯਾਨੀ ਕਿਸਾਨ ਨੇ ਮੁਆਵਜ਼ੇ ਲਈ ਕੋਈ ਸ਼ਰਤ ਨਹੀਂ ਰੱਖੀ, ਜਦੋਂ ਕਿ ਬਹੁਤ ਸਾਰੀ ਕੰਟਰਡਿਕਸ਼ਨ ਇਹ ਵੀ ਚੱਲ ਰਹੀ ਸੀ, ਕੁਝ ਲੋਕ ਨਹੀਂ ਵੀ ਦੇ ਰਹੇ ਸੀ ਜ਼ਮੀਨ, ਅੜੇ ਹੋਏ ਸੀ।
ਹੂੰ ਹੂੰ ਜੀ।
ਪਰ ਇਹ ਕਹੇ ਕਿ ਅਗਰ ਗੁਰੂ ਨਾਨਕ ਦੇਵ ਜੀ ਦੇ ਲਈ ਮੇਰੀ ਜ਼ਮੀਨ, ਮਤਲਬ ਮੇਰੀ ਜ਼ਮੀਨ ਇਸ ਲੇਖੇ ਲੱਗ ਸਕਦੀ ਹੈ ਤੇ ਇਹ ਤੋਂ ਮੇਰੇ ਲਈ ਅਹਿਮ ਗੱਲ ਜ਼ਿੰਦਗੀ 'ਚ ਕੋਈ ਨਹੀਂ।
ਹੂੰ ਹੂੰ ਹੂੰ
16 ਏਕੜ ਆਪਣੀ ਜ਼ਮੀਨ ਦਿੱਤੀ ਹੈ। ਤਾਂ ਦੁਨੀਆ ਦੀਆਂ ਇਹਨਾਂ ਐਗਜ਼ਾਮਪਲਾਂ ਨਾਲ ਹੀ ਦੁਨੀਆ ਪੋਜ਼ਿਟਿਵ ਚੱਲਦੀ ਹੈ, ਨਹੀਂ ਤਾਂ ਬਹੁਤ ਸਾਰੀ ਨੈਗੇਟਿਵਿਟੀ ਅਸੀਂ ਦੁਨੀਆ 'ਚ ਦੇਖ ਰਹੇ ਹਾਂ, ਬਹੁਤ ਸਾਰੀ ਕਰਪਸ਼ਨ ਆ, ਬਹੁਤ ਸਾਰੇ ਲਾਲਚ ਨੇ, ਧੋਖੇ ਨੇ, ਨਫ਼ਰਤਾਂ ਨੇ। ਪਰ ਇਸ ਤਰ੍ਹਾਂ ਦੇ ਲੋਕ ਜਿਹੜੇ ਐਗਜ਼ਾਮਪਲ ਸੈੱਟ ਕਰਦੇ ਨੇ, ਉਹਦੇ ਆਸਰੇ ਹੀ ਦੁਨੀਆ ਅੱਗੇ ਵਧਦੀ ਹੈ। ਤੇ ਸਾਡੇ ਵਾਲੇ ਪਾਸੇ ਸਭ ਤੋਂ ਪੋਜ਼ਿਟਿਵ ਖਬਰ ਇਹ ਆ, ਇਹ ਜ਼ਮੀਨ ਮਿਲਣ ਦੇ ਨਾਲ ਸਾਡੇ ਵਾਲੇ ਪਾਸੇ ਕੰਮ ਸ਼ੁਰੂ ਹੋ ਚੁੱਕਿਆ ਹੈਗਾ।
ਤੇ ਆਮ ਆਦਮੀ ਪਾਰਟੀ ਨੇ ਜਿਹੜੇ ਵਿਧਾਇਕ ਕੱਢ ਦਿੱਤੇ ਸੀ ਉਹਨਾਂ ਨੂੰ ਹੁਣ ਵਾਪਸ ਲੈਣ ਦੇ ਲਈ ਤਿਆਰ ਹੋ ਗਈ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਉਹ ਵਿਧਾਇਕ ਵਾਪਸ ਜਾਣ ਨੂੰ ਤਿਆਰ ਹੋ ਗਏ ਨੇ।
ਆਮ ਆਦਮੀ ਪਾਰਟੀ ਦਰਅਸਲ ਗੱਲਬਾਤ ਲਗਾਤਾਰ ਚਲਾ ਰਹੀ ਸੀ। ਦਰਅਸਲ ਆਮ ਆਦਮੀ ਪਾਰਟੀ ਨੂੰ ਲੱਗਿਆ ਕਿ ਖਹਿਰਾ ਬਠਿੰਡਾ ਤੋਂ ਚੋਣ ਲੜ ਰਹੇ ਨੇ, ਮਾਸਟਰ ਬਲਦੇਵ ਜੈਤੋ ਫਰੀਦਕੋਟ ਤੋਂ, ਤਾਂ ਹੁਣ ਜਿਹੜੇ ਬਾਕੀ 5 ਵਿਧਾਇਕ ਨੇ ਉਹਨਾਂ ਤੇ ਡੋਰੇ ਪਾ ਕੇ ਦੇਖੋ ਸ਼ਾਇਦ ਉਹ ਵਾਪਸ ਆ ਜਾਣ।
ਹੂੰ ਹੂੰ
ਪਰ ਬਾਅਦ ਚੋਂ ਪਤਾ ਚੱਲਿਆ ਕਿ ਗੱਲਬਾਤ ਚੱਲਦੀ ਰਹੀ, ਪਰ ਉਹਨਾਂ ਨੇ ਇਹੀ ਸ਼ਰਤ ਰੱਖੀ ਕਿ ਅਸੀਂ ਜਿਹੜਾ ਖਹਿਰਾ ਤੋਂ ਬਿਨਾਂ ਇੱਕ ਵੀ ਕਦਮ ਅੱਗੇ ਨਹੀਂ ਪੁੱਟਾਂਗੇ, ਖਹਿਰਾ ਨੂੰ ਜ਼ਰੂਰ ਜਿਹੜਾ ਇਹਦੇ 'ਚ ਵਾਪਸ ਲਓ ਤਾਂ ਹੀ ਅਸੀਂ ਅੱਗੇ ਚੱਲ ਸਕਦੇ ਹਾਂ। ਪਰ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਗੱਲ ਚੱਲੀ। ਮੀਤ ਹੇਰ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਬਰਨਾਲਾ ਤੋਂ, ਉਹ ਇਸ ਗੱਲ ਨੂੰ ਚਲਵਾ ਰਹੇ ਸੀ ਦੂਜੇ ਵਿਧਾਇਕਾਂ ਨਾਲ ਤਾਂ ਕਿ ਕੋਈ ਗੱਲਬਾਤ ਅੱਗੇ ਵਧੇ, ਪਰ ਉਹਨਾਂ ਨੇ ਇਸ ਸ਼ਰਤ ਤੇ ਇਹ ਕਹਿ ਕੇ ਛੱਡਤਾ ਕਿ ਖਹਿਰਾ ਨੂੰ ਅਸੀਂ ਨਹੀਂ ਛੱਡਾਂਗੇ, ਜੇ ਖਹਿਰਾ ਨੂੰ ਲਓਗੇ ਤਾਂ ਹੀ ਅਸੀਂ ਆਵਾਂਗੇ।
ਹੂੰ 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 ਤੇ ਜਿਹੜਾ ਖਹਿਰਾ ਉਹਨਾਂ ਨੇ ਬਿਆਨ ਦਿੱਤਾ ਸੀ ਇਸ ਮਾਮਲੇ ਤੇ ਕਿ ਖਡੂਰ ਸਾਹਿਬ ਦੀ ਸੀਟ ਤੋਂ ਟਕਸਾਲੀ ਆਪਣਾ ਉਮੀਦਵਾਰ ਬਿਠਾ ਲੈਣ, ਸੰਭਾਵਨਾਵਾਂ ਬਣਦੀਆਂ ਨੇ ਉਹਦੀਆਂ?
ਦੇਖੋ, ਮੁਸ਼ਕਲ ਵੀ ਲੱਗਦਾ, ਬਣਦੀਆਂ ਵੀ ਨੇ, ਬਣਦੀਆਂ ਨੇ, ਪ੍ਰੈਸ਼ਰ ਉਹਨਾਂ ਤੇ ਬਹੁਤ ਜ਼ਿਆਦਾ ਹੈਗਾ। ਲੋਕ ਦੇਖੋ, ਬੀਬੀ ਜਿਹੜੇ ਖਾਲੜਾ ਨੇ, ਇਹਨਾਂ ਦੇ ਪਰਿਵਾਰ ਦੀ ਕੰਟਰੀਬਿਊਸ਼ਨ ਜਾਂ ਇਹਨਾਂ ਦੇ ਹਿਊਮਨ ਰਾਈਟਸ ਦੇ ਲਈ ਜਿਹੜਾ ਕੰਮ ਕੀਤਾ ਇਹਨਾਂ ਨੇ, ਬੀਬੀ ਖਾਲੜਾ ਨੇ ਖੁਦ ਵੀ ਔਰ ਉਹਨਾਂ ਦੇ ਹਸਬੈਂਡ ਨੂੰ ਤਾਂ ਆਪਾਂ ਸਾਰੇ ਜਾਣਦੇ ਹੀ ਹੈਗੇ, ਸਾਰੀ ਕੌਮ ਜਾਣਦੀ ਹੈ ਉਹਨਾਂ ਨੂੰ।
ਜੀ, ਹੂੰ ਹੂੰ
ਤਾਂ ਉਸ ਗੱਲ ਕਰਕੇ ਪ੍ਰੈਸ਼ਰ ਬਹੁਤ ਆ ਟਕਸਾਲੀਆਂ ਦੇ ਉੱਤੇ, ਸਾਰੀਆਂ ਪਾਰਟੀਆਂ ਤੇ, ਮਤਲਬ ਸਾਰੀਆਂ ਪਾਰਟੀਆਂ ਕੀ ਅਕਾਲੀ ਕਾਂਗਰਸੀ ਤਾਂ ਨਹੀਂ ਕਰਨਗੇ, ਪਰ ਜਿਹੜੇ ਵੀ ਥੋੜੇ ਬਹੁਤੇ ਸਰੋਕਾਰ ਰੱਖਣ ਵਾਲੀਆਂ ਪਾਰਟੀਆਂ ਨੇ ਉਹਨਾਂ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਸਾਰਿਆਂ ਦਾ ਕਿ ਜੀ ਖਾਲੜਾ ਦੇ ਖਿਲਾਫ ਨਾ ਚੋਣ ਲੜੋ।
ਹੂੰ ਹੂੰ
ਮਤਲਬ ਬਾਹਰੋਂ ਵੀ ਬਹੁਤ ਸਪੋਰਟ ਆ, ਇੱਥੋਂ ਵੀ ਸਾਰੇ ਲੋਕ ਨੇ ਜਿਹੜੇ ਵਾਰ-ਵਾਰ ਇਹੀ ਗੱਲ ਕਹਿ ਰਹੇ ਨੇ। ਤਾਂ ਹਾਲਾਂਕਿ ਟਕਸਾਲੀਆਂ ਨੇ ਇੱਕ ਵਾਰ ਤਾਂ ਬਿਆਨ ਦਿੱਤਾ ਕਿ ਅਸੀਂ ਆਪਣਾ ਉਮੀਦਵਾਰ ਪਿੱਛੇ ਨਹੀਂ ਲਵਾਂਗੇ, ਜੇ ਜੇ ਸਿੰਘ ਚੋਣ ਲੜਨਗੇ, ਪਰ ਫਿਰ ਵੀ ਉੱਥੇ ਚੱਲ ਰਿਹਾ। ਸੇਖਵਾਂ ਨੇ ਕਿਹਾ ਕਿ ਅਸੀਂ ਵਿਚਾਰ ਸਾਡਾ ਜਾਰੀ ਹੈ ਤੇ ਸੇਖਵਾਂ ਦੀ ਸਟੇਟਮੈਂਟ ਆਈ ਹੈ। ਦੇਖਦੇ ਹਾਂ ਇਸ ਸਟੇਟਮੈਂਟ 'ਚ ਕਿੰਨਾ ਕੁ ਦਮ ਆ ਜਾਂ ਵੈਸੇ ਪੋਲੀਟੀਕਲ ਸਟੇਟਮੈਂਟ ਦਿੱਤੀ ਗਈ ਹੈ। ਪਰ ਇਹ ਖਾਲੜਾ ਦੇ ਲਈ ਖਹਿਰਾ ਨੇ ਵੀ ਅਪੀਲ ਕੀਤੀ ਹੈ ਤੇ ਹੋਰ ਵੀ ਬਹੁਤ ਸਾਰੇ ਲੋਕ ਕਹਿ ਰਹੇ ਆ ਕਿ ਖਾਲੜਾ ਦੇ ਖਿਲਾਫ ਘੱਟੋ ਘੱਟ ਜਿਹੜੇ ਆਪਣੇ ਆਪ ਨੂੰ ਸਰੋਕਾਰਾਂ ਦੀ ਰਾਜਨੀਤੀ ਕਰਨ ਵਾਲੇ ਲੋਕ ਸਮਝਦੇ ਨੇ, ਉਹਨਾਂ ਨੂੰ ਖਾਲੜਾ ਖਿਲਾਫ ਕੈਂਡੀਡੇਟ ਨਹੀਂ ਦੇਣਾ ਚਾਹੀਦਾ।
ਹੂੰ ਹੂੰ ਤੇ ਕੈਪਟਨ ਅਮਰਿੰਦਰ ਸਿੰਘ ਹੁਣਾਂ ਨੇ ਹੁਣ ਪਰਨੀਤ ਕੌਰ ਹੁਣਾਂ ਦੇ ਲਈ ਪਟਿਆਲਾ ਤੋਂ ਮੁਹਿੰਮ ਦੀ ਸ਼ੁਰੂਆਤ ਕਰ ਦਿੱਤੀ ਹੈ। ਕੈਪਟਨ ਹੁਣਾਂ ਕੋਲੋਂ ਹੁਣ ਇਹ ਸਵਾਲ ਨਹੀਂ ਪੁੱਛਿਆ ਜਾ ਰਿਹਾ ਕਿ ਇੱਕੋ ਪਰਿਵਾਰ ਦੇ ਦੋ ਮੈਂਬਰ ਕਿਵੇਂ ਪੋਲਿਟਿਕਸ ਦੇ ਵਿੱਚ ਰਹਿ ਸਕਦੇ ਆ ਜਾਂ ਉਹ ਚੁਣੇ ਹੋਏ ਨੁਮਾਇੰਦੇ ਹੋ ਸਕਦੇ ਆ?
ਪੁੱਛਿਆ ਗਿਆ ਉਹਨਾਂ ਤੋਂ, ਉਹਨਾਂ ਨੇ ਕਿਹਾ ਕਿ ਇੱਕੋ ਪਰਿਵਾਰ ਦੀ ਗੱਲ ਜਿਹੜੀ ਚੱਲੀ ਸੀ ਉਹ ਸਿਰਫ ਵਿਧਾਨ ਸਭਾ ਚੋਣਾਂ ਲਈ ਸੀ।
ਅੱਛਾ।
ਵਿਧਾਨ ਸਭਾ ਚੋਣਾਂ 'ਚ ਅਸੀਂ ਕਿਹਾ ਸੀ ਇੱਕ ਪਰਿਵਾਰ 'ਚ ਕੋਈ ਵੀ ਦੋ ਬੰਦੇ ਨਹੀਂ ਲੜਨਗੇ। ਲੋਕ ਸਭਾ ਚੋਣਾਂ ਲਈ ਫੈਸਲਾ ਮੈਂ ਨਹੀਂ ਕਰਨਾ ਹੁੰਦਾ, ਲੋਕ ਸਭਾ ਚੋਣਾਂ ਲਈ ਫੈਸਲਾ ਰਾਹੁਲ ਗਾਂਧੀ ਕਰਦੇ ਨੇ। ਤਾਂ ਉਹਨਾਂ ਨੇ ਕਿਹਾ ਕਿ ਅਜੇ ਤਾਂ ਸੀਟ ਡਿਸਾਈਡ ਨਹੀਂ ਹੋਈ, ਪਰ ਹਰ ਬੰਦੇ ਨੂੰ ਹੱਕ ਆਪਦਾ ਪ੍ਰਚਾਰ ਕਰੇ। ਪਰ ਮੋਸਟ ਆਫ ਤਾਂ ਪਤਾ ਹੀ ਆਪਾਂ ਨੂੰ ਤਾਂ ਸਾਰਿਆਂ ਨੂੰ ਪਤਾ ਹੈਗਾ ਕਿ ਪਰਨੀਤ ਕੌਰ ਹੀ ਚੋਣ ਲੜਨਗੇ, ਕੈਪਟਨ ਪਰਿਵਾਰ ਦੇ ਖਿਲਾਫ ਉੱਥੋਂ ਕੋਈ ਹੋਰ ਚੋਣ ਨਹੀਂ ਲੜੇਗਾ।
ਹੂੰ ਹੂੰ
ਤਾਂ ਪਰਨੀਤ ਕੌਰ ਜਿਹੜਾ ਆਪਣਾ ਨੇ ਦਾਅਵਾ ਜਤਾ ਦਿੱਤਾ ਤੇ ਕੈਪਟਨ ਨੇ ਕੈਂਪੇਨ ਸ਼ੁਰੂ ਕਰ ਦਿੱਤੀ ਹੈ। ਤੇ ਰਾਹੁਲ ਵੀ ਨਹੀਂ ਇਹ ਚਾਹਣਗੇ ਕਿ ਜਿੱਥੇ ਮੁੱਖ ਮੰਤਰੀ ਦੀ ਪਤਨੀ ਨੂੰ ਕੋਈ ਟਿਕਟ ਤੋਂ ਨਾ ਕਿਵੇਂ ਕਰ ਸਕਦਾ ਹੈਗਾ, ਉਹ ਨਹੀਂ ਹੋਊਗੀ, ਕਿਉਂਕਿ ਇਲੈਕਸ਼ਨ ਜਿਤਾਉਣਾ ਹਰਾਉਣਾ ਚੀਫ ਮਿਨਿਸਟਰ ਦੇ ਕੋਲ ਤਾਂ ਬਹੁਤ ਸਾਰੀ, ਮਤਲਬ ਚਾਹੇ ਚੋਣ ਜਾਬਤਾ ਲੱਗਿਆ ਹੋਇਆ, ਆਪਾਂ ਨੂੰ ਪਤਾ ਹੀ ਹੈ ਸਰਕਾਰੀ ਮਸ਼ੀਨਰੀ ਤੋਂ ਲੈ ਕੇ ਹਰ ਚੀਜ਼ ਕਿਵੇਂ ਕੰਮ ਕਰਦੀ ਹੈ। ਤਾਂ ਦੇਖਦੇ ਹਾਂ ਹੁਣ ਕੀ ਬਣਦਾ।
ਰਾਹੁਲ ਹੁਣੀ ਤਾਂ ਵੈਸੇ ਵੀ ਪਰਿਵਾਰ ਵਾਲੀ ਤਾਂ ਗੱਲ ਰਾਹੁਲ ਹੁਣੀ ਕਰ ਹੀ ਨਹੀਂ ਨਾ ਸਕਦੇ।
ਇੱਕ
ਬਿਲਕੁਲ, ਉਹਨਾਂ ਕੋਲ ਤੇ ਨੈਤਿਕ ਤੌਰ ਤੇ ਉਹ ਹੱਕ ਹੀ ਨੇ, ਉਹਨਾਂ ਦੇ ਪਰਿਵਾਰ ਚੋਂ ਤਾਂ ਤਿੰਨ ਜਾਣੇ ਚੋਣ ਲੜਨਗੇ।
ਹੂੰ
ਪ੍ਰਿਯੰਕਾ ਜੇ ਨਹੀਂ ਲੜ ਰਹੇ, ਦੋ ਤਾਂ ਲੜ ਹੀ ਰਹੇ ਨੇ, ਪ੍ਰਿਯੰਕਾ ਵੀ ਇੱਕ ਤਰ੍ਹਾਂ ਹੀ ਮੰਨੋ ਜੋ ਵੀ ਸਿਆਸਤ ਚ ਆਈ ਚੁੱਕੇ ਨੇ।
ਜੀ।
ਤਾਂ ਦੇਖਦੇ ਹਾਂ ਕੀ ਬਣਦਾ, ਪਰ ਪਰਿਵਾਰਵਾਦ ਕਾਂਗਰਸ ਦਾ ਸ਼ੁਰੂ ਤੋਂ ਇੱਕ ਵੱਡਾ ਉਹ ਰਿਹਾ ਹੈਗਾ ਤੇ ਪਰਿਵਾਰਵਾਦ ਦੀ ਰਾਜਨੀਤੀ ਕਾਂਗਰਸ ਕਰਦੀ ਰਹੀ ਹੈ।
ਹੂੰ ਹੂੰ ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਅੱਜ ਸ਼ੁਰੂ ਹੋ ਗਿਆ।
ਜੀ, ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਅੱਜ ਤੋਂ ਸ਼ੁਰੂ ਹੋ ਚੁੱਕਿਆ। ਸਿਆਸੀ ਜਿਹੜੀਆਂ ਪਾਰਟੀਆਂ ਵੀ ਆਪਣੀ ਗੱਲਬਾਤ ਕਹਿਣਗੀਆਂ, ਪੂਰੇ ਦਾ ਪੂਰਾ ਇੱਕ ਧਾਰਮਿਕ ਜੋੜ ਮੇਲਾ ਜਿਹੜਾ ਉਹ ਵੀ ਲੱਗਦਾ। ਨਿਹੰਗ ਸਿੰਘ ਆਪਣੇ ਜ਼ੌਹਰ ਵੀ ਦਿਖਾਉਂਦੇ ਨੇ ਤੇ ਜਿਹੜੇ ਸਦੀਆਂ ਤੋਂ ਇੱਕ ਪਿਰਤ ਰਹੀ ਹੈਗੀ, ਹਮੇਸ਼ਾ ਨਿਹੰਗ ਸਿੰਘ ਇਕੱਠੇ ਹੋ ਕੇ ਉੱਥੇ ਆਪਣਾ ਜੋ ਵੀ ਆਪਣੇ ਜਿੰਨੇ ਜ਼ੌਹਰ ਦਿਖਾਉਣੇ ਹੁੰਦੇ ਉਹ ਵੀ ਦਿਖਾਉਂਦੇ ਆ ਤੇ ਦੁਨੀਆ ਭਰ ਦੀ ਸੰਗਤ ਆ ਕੇ ਉੱਥੇ ਜੁੜਦੀ ਹੈ।
ਅੱਛਾ, ਤੇ ਗੱਤਕੇ ਨੂੰ ਪੇਟੈਂਟ ਕਰਾਉਣ ਦੀ ਕੋਸ਼ਿਸ਼ ਕੌਣ ਕਰ ਰਿਹਾ?
ਇੱਕ ਪ੍ਰਾਈਵੇਟ ਕੰਪਨੀ ਸੀ ਕੋਈ, ਉਹ ਕੋਸ਼ਿਸ਼ ਕਰ ਰਹੀ ਹੈ। ਤਾਂ ਸ਼੍ਰੋਮਣੀ ਕਮੇਟੀ ਨੇ ਤਾੜਨਾ ਕੀਤੀ ਹੈ ਕਿ ਇਹ ਸਾਡੀ ਵਿਰਾਸਤ ਆ, ਸਾਡਾ ਸੱਭਿਆਚਾਰ ਆ, ਸਾਡਾ ਇਤਿਹਾਸ ਆ, ਇਹਨੂੰ ਪੇਟੈਂਟ ਕਿਸੇ ਨੂੰ ਵੀ ਹੱਕ ਨਹੀਂ ਹੈਗਾ। ਤੇ ਵੈਸੇ ਇਹੋ ਜਿਹੇ ਮਸਲੇ ਸ਼੍ਰੋਮਣੀ ਕਮੇਟੀ ਨੂੰ ਪਹਿਲਾਂ ਹੀ ਇਹ ਕਰਨਾ ਚਾਹੀਦਾ ਕਿ ਦੇਖੋ ਅੱਜ ਕੱਲ੍ਹ ਬੜਾ ਕਮਰਸ਼ੀਅਲਾਈਜੇਸ਼ਨ ਦਾ ਦੌਰ ਆ, ਹਰ ਬੰਦਾ ਹਰ ਚੀਜ਼ ਨੂੰ, ਧਰਮ ਨੂੰ, ਕਲਚਰ ਨੂੰ, ਵਿਰਾਸਤ ਨੂੰ ਲੋਕ ਆਪਣੇ ਕਮਰਸ਼ੀਅਲ ਐਂਗਲ ਤੋਂ ਵਰਤਣਾ ਚਾਹੁੰਦੇ ਨੇ।
ਹੂੰ ਹੂੰ
ਇਹ ਇਲਜ਼ਾਮ ਸ਼੍ਰੋਮਣੀ ਕਮੇਟੀ ਤੇ ਜਾਂ ਹੋਰਾਂ ਤੇ ਵੀ ਲੱਗਦੇ ਰਹੇ ਨੇ। ਤਾਂ ਸਵਾਲ ਇਹ ਕਿ ਸਾਡੀਆਂ ਸੰਸਥਾਵਾਂ ਨੇ, ਸਾਡੇ ਬੁੱਧੀਜੀਵੀ ਨੇ, ਇਹਨਾਂ ਨੂੰ ਚਾਹੀਦਾ ਹੈਗਾ ਕਿ ਇਹਨਾਂ ਚੀਜ਼ਾਂ ਤੋਂ ਕਿਵੇਂ ਬਚਾਉਣਾ ਹੈਗਾ ਇਹਨਾਂ ਨੂੰ, ਔਰ ਇਹਦੇ ਲਈ ਕੋਈ ਜਿਹੜੀਆਂ ਗਾਈਡਲਾਈਨਸ ਨੇ ਜਾਂ ਕਿਸ ਤਰੀਕੇ ਦੇ ਨਾਲ ਇੱਥੇ ਕੰਮ ਕੀਤਾ ਜਾਵੇ ਤਾਂ ਕਿ ਜਿਹੜੀ ਸਾਡੀ ਵਿਰਾਸਤ ਆ ਉਹ ਕਮਰਸ਼ੀਅਲ ਮਾਰਕੀਟਿੰਗ ਦਾ ਹਿੱਸਾ ਨਾ ਬਣੇ, ਕਿਉਂਕਿ ਜਦੋਂ ਉਹਦਾ ਹਿੱਸਾ ਬਣੂ ਤਾਂ ਫਿਰ ਉਹ ਜਿਹੜੀ ਉਹਦੇ ਚੋਂ ਗੱਲ ਆ ਗਈ ਜਿਹਦੇ ਕਰਕੇ ਉਹ ਜਾਣੀ ਜਾਂਦੀ ਉਹ ਨਹੀਂ ਰਹੂਗੀ।
ਸੋ ਹੁਣ ਇਹ ਗੱਲ ਠੱਪ ਹੋ ਗਈ ਹੈ।
ਜੀ,
ਹੂੰ ਹੂੰ ਉਮਰਾ ਨੰਗਲ ਨੂੰ ਹਾਈ ਕੋਰਟ ਨੇ ਕੀ ਨੋਟਿਸ ਭੇਜਿਆ?
ਉਮਰਾ ਨੰਗਲ ਨੂੰ ਹਾਈ ਕੋਰਟ ਨੇ ਪਹਿਲਾਂ ਰਾਹਤ ਦਿੱਤੀ ਸੀ 7 ਦਿਨਾਂ ਦੀ, ਕਿਹਾ ਸੀਗਾ ਕਿ ਅਗਾਊਂ ਨੋਟਿਸ ਜਿਹੜਾ 7 ਦਿਨਾਂ ਦੇ ਅੰਦਰ ਗ੍ਰਿਫਤਾਰ ਕਰਨਾ ਤਾਂ ਉਮਰਾ ਨੰਗਲ ਨੂੰ 7 ਦਿਨ ਪਹਿਲਾਂ ਦੱਸਣਾ ਪਊਗਾ।
ਹੂੰ ਹੂੰ
ਉਸ ਮਸਲੇ ਦੇ ਅੰਦਰ ਜਿਹੜਾ ਹੈਗਾ ਹੁਣ ਬਕਾਇਦਾ ਤੌਰ ਦੇ ਉੱਤੇ ਕਿਸੇ ਨੇ ਉਮਰਾ ਨੰਗਲ ਦੇ ਖਿਲਾਫ ਪਟੀਸ਼ਨ ਪਾਤੀ, ਤਾਂ ਉਹਦੇ ਤੇ ਜਿਹੜਾ ਹਾਈ ਕੋਰਟ ਨੇ ਉਮਰਾ ਨੰਗਲ ਨੋਟਿਸ ਜਾਰੀ ਕੀਤਾ ਕਿ ਆ ਕੇ ਦੱਸਿਆ ਜਾਵੇ ਕਿਉਂ ਨਾ ਗ੍ਰਿਫਤਾਰ ਕੀਤਾ ਜਾਵੇ। ਤਾਂ ਉਮਰਾ ਨੰਗਲ ਦੇ ਪਿੱਛੇ SIT ਲੱਗੀ ਹੋਈ ਹੈ ਤੇ ਉਮਰਾ ਨੰਗਲ ਤੇ ਕਈ ਕੇਸਾਂ ਤੋਂ ਦੱਸਿਆ ਸੀ ਉਹਨਾਂ ਦੀ ਪੜ੍ਹਾਈ ਵਾਲਾ ਕੇਸ ਵੀ ਜਿਹੜਾ ਜਦੋਂ PPS ਤੋਂ IPS ਬਣੇ ਨੇ ਉਹ ਵੀ ਖੁੱਲਿਆ ਹੋਇਆ ਹੈਗਾ, ਉਹ ਵੀ ਡਿਗਰੀਆਂ ਡੁਗਰੀਆਂ ਇਕੱਠੀਆਂ ਕਰ ਲਈਆਂ SIT ਨੇ।
ਹੂੰ ਜੀ।
ਤਾਂ ਹੁਣ ਦੇਖਦੇ ਹਾਂ ਉਮਰਾ ਨੰਗਲ ਦਾ ਕੀ ਬਣਦਾ, ਪਰ ਹਾਈ ਕੋਰਟ ਨੇ ਉਹਨਾਂ ਨੂੰ ਨੋਟਿਸ ਜਾਰੀ ਕੀਤਾ।
ਅੱਛਾ, ਹੁਣ ਇਲੈਕਸ਼ਨ ਆਉਂਦੇ ਸਾਰ ਤੁਸੀਂ ਕਹਿੰਦੇ ਕਿ ਪੋਲੀਟੀਸ਼ੀਅਨਸ ਨੇ ਜਾਂ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਲੀਡਰ ਨੇ ਉਹਨਾਂ ਨੇ ਡੇਰਿਆਂ ਵੱਲ ਰੁਖ ਕਰਨਾ ਸ਼ੁਰੂ ਕਰ ਦਿੱਤਾ। ਕੋਈ ਪੋਲੀਟੀਸ਼ੀਅਨ ਇਸ ਤਰ੍ਹਾਂ ਦੇ ਹੈਗੇ ਆ ਜਿਹੜੇ ਆਪਣੇ ਆਪ ਨੂੰ ਸੈਕੂਲਰ ਕੈਰੈਕਟਰ ਆਪਣਾ ਦਿਖਾਉਣਾ ਚਾਹੁੰਦੇ ਆ ਕਿ ਨਹੀਂ?
ਦੇਖੋ, ਪਹਿਲਾਂ ਤਾਂ ਕਹਿੰਦੇ ਰਹਿੰਦੇ ਜਿਵੇਂ ਡੇਰਾ ਸਿਰਸਾ ਨੂੰ ਸਾਰੀ ਪਹਿਲਾਂ ਹੀ ਕਹਿੰਦੇ ਰਹੇ ਨੇ, ਹੁਣ ਜਦੋਂ ਵੋਟਾਂ ਆ ਗਈਆਂ ਪੋਲੀਟੀਸ਼ੀਅਨਾਂ ਲਈ ਤਾਂ ਫਿਰ ਜਦੋਂ ਮੈਟਰ ਕਰਨ ਲੱਗ ਜਾਂਦੀ ਹੈ 100 100 200 200 500 500 ਵੋਟ ਵੀ ਮੈਟਰ ਕਰਨ ਲੱਗ ਜਾਂਦੀ ਹੈ, ਤਾਂ ਉਹ ਤਾਂ ਕਿਸੇ ਛੋਟੀ ਛੋਟੀ ਕਮਿਊਨਿਟੀ, ਛੋਟੇ ਛੋਟੇ ਡੇਰਿਆਂ ਦੇ ਉੱਤੇ ਵੀ ਜਾਣਾ, ਇਹ ਤਾਂ ਵੱਡੇ ਡੇਰੇ ਨੇ।
ਹੂੰ ਹੂੰ
ਇਸ ਕਰਕੇ ਪੋਲੀਟੀਸ਼ੀਅਨ ਜਿਹੜੇ ਪ੍ਰੋਫੈਸ਼ਨਲ, ਜਿਹੜੇ ਰਵਾਇਤੀ ਪਾਰਟੀਆਂ ਨੇ, ਇਹ ਤਾਂ ਕਦੇ ਨਹੀਂ ਕਰਦੀਆਂ ਜਿਹੜੀ ਤੁਸੀਂ ਉਮੀਦ ਕਰਦੇ ਹੋਵੋਗੇ। ਕੁਝ ਲੋਕ ਹੁੰਦੇ ਨੇ ਜਿਹੜਾ ਆਪਦਾ ਸਟੈਂਡ ਰੱਖਦੇ ਨੇ, ਉਹਨਾਂ ਦੀ ਮੇਨ ਸਟ੍ਰੀਮ ਸਿਆਸਤ 'ਚ ਕਈ ਵਾਰ ਥਾਂ ਨਹੀਂ ਵੀ ਹੁੰਦੀ, ਪਰ ਇਹ ਜ਼ਰੂਰ ਹੈਗਾ ਕਿ ਇਹ ਪਾਰਟੀਆਂ ਨੇ ਜਿਹੜੀਆਂ ਜਿਵੇਂ ਹੁਣ ਟਕਸਾਲੀਆਂ ਨੇ ਮੋਰਚਾ ਸਿਰਫ ਇਸੇ ਗੱਲ ਦੇ ਉੱਤੇ ਖੋਲ੍ਹਿਆ ਕਿ ਡੇਰੇ ਨੂੰ ਮਾਫੀ ਕਿਉਂ ਦਿੱਤੀ, ਤਾਂ ਹੁਣ ਟਕਸਾਲੀ ਤਾਂ ਨਹੀਂ ਕਹਿਣਗੇ ਕਿ ਡੇਰੇ ਤੋਂ ਟਕਸਾਲੀ ਤਾਂ ਲਗਾਤਾਰ ਉਹ ਕਰ ਰਹੇ ਨੇ, ਟਕਸਾਲੀਆਂ ਦਾ ਪੋਜੀਸ਼ਨ ਇਹ ਹੈ।
ਹੂੰ
ਪਰ ਐਤਕੀ ਦੁਚਿੱਤੀ 'ਚ ਬਹੁਤ ਆ ਪਾਰਟੀਆਂ, ਕਿਉਂਕਿ ਡੇਰਾਵਾਦ ਇਸ਼ੂ ਰਿਹਾ ਗਾ ਤੇ ਪੰਥਕ ਵੋਟ ਬਰਗਾੜੀ ਕਰਕੇ ਕਾਫੀ ਪੋਲਰਾਈਜ਼ ਹੋਈ ਹੋਈ ਆ।
ਅੱਛਾ। ਹੂੰ ਹੂੰ
ਪਾਰਟੀਆਂ ਨੂੰ ਵੀ ਲੱਗਦਾ ਕਿਤੇ ਡੇਰੇ ਵੱਲ ਜਾਈਏ, ਸਾਰੇ ਦਾ ਸਾਰਾ ਪੰਥ ਸਾਡੇ ਉਲਟ ਨਾ ਭੁਗਤ ਜੇ, ਜਿਵੇਂ ਬਾਦਲਾਂ ਦੇ ਖਿਲਾਫ ਭੁਗਤਿਆ 2017 ਦੇ ਅੰਦਰ ਹੀ ਹੋਇਆ ਬਾਦਲਾਂ ਨਾਲ ਕਿ ਇਹਨਾਂ ਨੇ ਸਪੋਰਟ ਲਈ ਡੇਰੇ ਤੋਂ ਤੇ ਪੂਰੀ ਦੇ ਪੂਰੀ ਜਿਹੜੀ ਪੰਥਕ ਵੋਟ ਸੀ ਉਹ ਪੋਲਰਾਈਜ਼ ਹੋ ਗਈ।
ਓਕੇ। ਹੂੰ
ਪੰਥਕ ਮਤਲਬ ਹਰ ਬੰਦਾ ਜਿਹੜਾ ਪੰਥਕ ਸੋਚ ਰੱਖਦਾ ਸੀ ਉਹਨੂੰ ਲੱਗਿਆ ਕਿ ਜੇ Akali Dal ਡੇਰੇ ਨਾਲ, ਅਸੀਂ Akali Dal ਦੇ ਉਲਟਾ। ਤਾਂ ਇਸ ਕਰਕੇ ਇਹ ਸਾਰੀ ਇਕੁਏਸ਼ਨ ਵੀ ਦੇਖ ਰਹੇ ਨੇ। ਪਰ ਸੁਖਬੀਰ ਬਾਦਲ ਪਹੁੰਚੇ ਨੇ ਡੇਰਾ ਬਿਆਸ, ਇੱਕ ਦੋ ਦਿਨ ਪਹਿਲਾਂ ਡੇਰਾ ਬਿਆਸ ਜਾ ਕੇ ਆਏ ਨੇ।
ਹੂੰ ਹੂੰ
ਤਾਂ ਡੇਰਾ ਬਿਆਸ ਦੀ ਹਾਲਾਂਕਿ ਉਸ ਤਰ੍ਹਾਂ ਦੀ ਕੋਈ ਕੰਟਰੋਵਰਸ਼ੀਅਲ ਤਾਂ ਹੈ ਨਹੀਂ, ਡੇਰਾ ਬਿਆਸ ਤਾਂ ਕੰਟਰੋਵਰਸ਼ੀਅਲ ਨਹੀਂ ਹੈਗਾ, ਡੇਰਾ ਸਿਰਸਾ ਹੀ ਕੰਟਰੋਵਰਸ਼ੀਅਲ ਆ।
ਜੀ। ਹੂੰ ਹੂੰ
ਤਾਂ ਡੇਰਾ ਬਿਆਸ ਦੀ ਇੱਕ ਆਪਣੀ ਇਮੇਜ ਰਹੀ ਹੈਗੀ ਤੇ ਸੁਖਬੀਰ ਬਾਦਲ ਬਿਕਰਮ ਮਜੀਠੀਆ ਦੀ ਰਿਸ਼ਤੇਦਾਰੀ ਵੀ ਹੈਗੀ, ਜਿਹੜੀ ਬਿਕਰਮ ਮਜੀਠੀਆ ਦੀ ਵਾਈਫ ਆ ਉਹ ਜਿਹੜੀ ਗੁਰਿੰਦਰ ਢਿੱਲੋਂ ਆ, ਇਹਨਾਂ ਦੇ ਪਰਿਵਾਰ ਚੋਂ ਕੋਈ ਅੱਗੋਂ ਉਹ ਜਿਹੜੀ ਬਿਕਰਮ ਦੀ ਵਾਈਫ ਹੈਗੀ, ਤਾਂ ਰਿਸ਼ਤੇਦਾਰੀ ਵੀ ਹੈਗੀ ਹੈਗੀ।
ਹੂੰ ਹੂੰ
ਢਿੱਲੋਂ ਨੇ, ਸੁਖਬੀਰ ਵੀ ਢਿੱਲੋਂ ਨੇ, ਤਾਂ ਉਹ ਵੀ ਕੋਈ ਕਨੈਕਸ਼ਨ ਹੋਊਗਾ ਦੂਰ ਨੇੜੇ ਦਾ।
ਹੂੰ ਹੂੰ ਜੀ।
ਇਹ ਸਾਰੀਆਂ ਚੀਜ਼ਾਂ ਕਰਕੇ ਸੁਖਬੀਰ ਬਾਦਲ ਉੱਥੇ ਪਹੁੰਚੇ ਨੇ, ਕਿਉਂਕਿ ਉਹ ਡੇਰੇ ਦੀ ਇਮੇਜ ਥੋੜੀ ਠੀਕ ਹੈਗੀ ਤੇ ਡੇਰਾ ਸਿਰਸਾ ਦੇ ਉੱਤੇ ਅੰਦਰ ਖਾਤੇ ਡੋਰੇ ਪਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ।
ਡੇਰਾ ਸਿਰਸਾ ਦਾ ਸਟਿਲ ਪ੍ਰਭਾਵ ਹੈਗਾ?
ਬਿਲਕੁਲ, ਮਤਲਬ ਇਹ ਗੱਲ ਤੁਸੀਂ ਜਦੋਂ ਇਹ ਸਾਰਾ ਇਨਸੀਡੈਂਟ ਹੋਇਆ, ਜਿਹੜੇ ਲੋਕਾਂ ਨੂੰ ਗਰਾਊਂਡ ਰਿਐਲਿਟੀ ਨਹੀਂ ਪਤਾ ਉਹਨਾਂ ਨੇ ਕਿਹਾ ਡੇਰਾ ਤਾਂ ਖਤਮ ਹੋ ਗਿਆ, ਡੇਰਾ ਤਾਂ ਹੋ ਗਿਆ।
ਹਾਂ ਹਾਂ
ਬਸ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ, ਪਹਿਲੀ ਗੱਲ ਤਾਂ ਡੇਰਿਆਂ ਵੱਲ ਲੋਕ ਗਏ ਕਿਉਂ?
ਹਾਂ,
ਡੇਰਿਆਂ ਵੱਲ ਲੋਕ ਗਏ ਕੌਣ ਗਏ? ਦਲਿਤ ਪਰਿਵਾਰਾਂ ਚੋਂ ਗਏ, ਮੈਜੋਰਟੀ ਲੋਕ ਕੌਣ ਗਏ ਨੇ?
ਪਰ ਇੰਨਾ ਸਾਰਾ ਕੁਝ ਹੋਣ ਦੇ ਬਾਵਜੂਦ ਸਟਿਲ ਉਹਦਾ ਪ੍ਰਭਾਵ ਹੈਗਾ। ਇਸ ਹਾਲੇ ਵੀ ਆਸ ਨਾਲ ਦੇਖਦੇ ਨੇ ਲੋਕ।
ਬਿਲਕੁਲ, ਮਤਲਬ ਉਹ ਜਿਹੜੀ ਕਮਿਊਨਿਟੀ ਜਿਹੜੀ ਉਹਨਾਂ ਵੱਲ ਗਈ ਉਹ ਬੜੀ ਕਮਿਟਡ ਕਮਿਊਨਿਟੀ ਆ ਔਰ ਉਹ ਸਾਇਲੈਂਟ ਆ ਨਾ।
ਹਾਂ ਹਾਂ
ਦਲਿਤ ਕਈ ਵਾਰ ਅਸਰਟਿਵ ਨਹੀਂ ਹੁੰਦਾ, ਦਲਿਤ ਭਾਈਚਾਰਾ ਜਿਹੜਾ ਗਿਆ ਹੈਗਾ ਸਿੱਖਾਂ ਚੋਂ ਹੀ ਗਿਆ ਨਾ, ਉਹ ਸਿੱਖਾਂ ਤੋਂ ਨਿਰਾਸ਼ ਹੋ ਕੇ ਗਿਆ ਜਦੋਂ ਉਹਨਾਂ ਨੂੰ ਰਿਸਪੈਕਟ ਨਹੀਂ ਦਿੱਤੀ ਗਈ ਗੁਰਦੁਆਰਾ ਸਾਹਿਬ 'ਚ, ਜਦੋਂ ਉਹਨਾਂ ਨੂੰ ਬਹੁਤ ਸਾਰੀਆਂ ਥਾਵਾਂ ਤੇ ਜਾਂ ਬਹੁਤ ਸਾਰੇ ਕਾਰਨ ਰਹੇ ਹੋਣਗੇ, ਤੇ ਮੈਂ ਇੱਕ ਕਾਰਨ ਨਹੀਂ ਕਹਿੰਦਾ, ਇੱਕ ਕਾਰਨ ਇਹ ਵੀ ਹੈਗਾ, ਬਹੁਤ ਸਾਰੇ ਹੋਰ ਕਾਰਨ ਵੀ ਹੋਣਗੇ, ਪਰ ਉਹ ਪੂਰੀ ਕਮਿਟਮੈਂਟ ਦੇ ਨਾਲ ਉਹ ਸਾਇਲੈਂਟ ਨੇ, ਉਹ ਨਹੀਂ ਅਸਰਟਿਵ ਹੈਗੇ, ਉਹ ਨਹੀਂ ਦੱਸਦੇ, ਉਹ ਚੁੱਪ ਜ਼ਰੂਰ ਹੋ ਗਏ, ਪਰ ਉਹ ਅੰਦਰ ਖਾਤੇ ਅਸੀਂ ਤੇ ਪਿੰਡਾਂ 'ਚ ਘੁੰਮਦੇ ਹਾਂ, ਦੇਖਦੇ ਹਾਂ, ਉਹ ਉੱਥੇ ਹੀ ਖੜੇ ਨੇ।
ਹੂੰ ਹੂੰ
ਕੋਈ ਵੀ ਇਹੋ ਜਿਹਾ ਇੱਕ ਪਰਿਵਾਰ ਤੁਸੀਂ ਨਾਂ ਲਓ ਜਿਹੜਾ ਡੇਰੇ ਸਿਰਸੇ ਦੇ ਨਾਲ ਟੁੱਟ ਕੇ ਕਿਹਾ ਹੋਵੇ ਮੈਂ ਕਨਵਰਟ ਹੋ ਕੇ ਸਿੱਖ ਬਣ ਗਿਆ, ਬਹੁਤ ਰੇਅਰ ਕੋਈ ਕੀ ਕਹਿਣਾ ਇੱਕ ਅੱਧਾ ਹੋਵੇ, ਪਰ ਜ਼ਿਆਦਾਤਰ ਜਨਤਾ ਤਾਂ ਉਹਨਾਂ ਦੀ ਮਤਲਬ ਸਾਡੇ ਮਾਲਵੇ ਦੇ ਅੰਦਰ ਤਾਂ ਪ੍ਰਭਾਵ ਹੀ ਉਹਨਾਂ ਦਾ ਮਾਲਵੇ 'ਚ ਤੇ ਮਾਲਵੇ ਦੇ ਪਿੰਡਾਂ 'ਚ ਉਵੇਂ ਉਹਨਾਂ ਨਾਲ ਖੜੇ ਨੇ।
ਬਹੁਤ ਬਹੁਤ ਸ਼ੁਕਰੀਆ ਯਾਦਵਿੰਦਰ ਜੀ ਇਸ ਜਾਣਕਾਰੀ ਲਈ। Thank you so much.
ਧੰਨਵਾਦ ਨਵਜੋਤ ਜੀ।